ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਕਪੂਰਥਲਾ ਪੰਜਾਬ ਦੇ ਸਭ ਤੋਂ ਸੁੰਦਰ ਅਤੇ ਇਤਿਹਾਸਿਕ ਸ਼ਹਿਰਾਂ ਵਿੱਚੋਂ ਇੱਕ ਹੈ। ਕਪੂਰਥਲਾ ਦਾ ਮੁਗਲ ਆਰਕੀਟੈਕਚਰ, ਜਗਤਜੀਤ ਪੈਲੇਸ ਅਤੇ ਰੰਗਲਾ ਪੰਜਾਬ ਬਹੁਤ ਪ੍ਰਸਿੱਧ ਹਨ। ਕਪੂਰਥਲਾ ਨੂੰ ਪੰਜਾਬ ਦਾ ਪੈਰਿਸ ਵੀ ਕਿਹਾ ਜਾਂਦਾ ਹੈ। ਹਰ ਸਾਲ ਭਾਰਤ ਅਤੇ ਵਿਦੇਸ਼ਾਂ ਤੋਂ ਲੱਖਾਂ ਟੂਰਿਸਟ ਇੱਥੇ ਆਉਂਦੇ ਹਨ। ਕਪੂਰਥਲਾ ਦੇ ਬਿਊਟੀ ਇੰਡਸਟਰੀ ਦੀ ਗੱਲ ਕਰੀਏ ਤਾਂ ਇਹ ਪਿਛਲੇ ਕੁਝ ਸਾਲਾਂ ਵਿੱਚ ਤੇਜ਼ੀ ਨਾਲ ਵਧੀ ਹੈ। ਕਪੂਰਥਲਾ ਦੇ ਨੌਜਵਾਨ ਬਿਊਟੀ ਇੰਡਸਟਰੀ ਵਿੱਚ ਕਰੀਅਰ ਦੀ ਭਾਲ ਵਿੱਚ ਤੇਜ਼ੀ ਨਾਲ ਵਧ ਰਹੇ ਹਨ। ਛੋਟੇ ਬਿਊਟੀ ਪਾਰਲਰਾਂ ਤੋਂ ਲੈ ਕੇ ਵੱਡੀਆਂ ਬਿਊਟੀ ਅਕੈਡਮੀਆਂ ਤੱਕ ਕਪੂਰਥਲਾ ਨੇ ਆਪਣੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਇਸ ਲਈ ਜੇਕਰ ਤੁਸੀਂ ਕਪੂਰਥਲਾ ਵਿੱਚ ਟੌਪ ਦੀਆਂ ਤਿੰਨ ਸਭ ਤੋਂ ਵਧੀਆ ਬਿਊਟੀ ਅਕੈਡਮੀਆਂ ਦੀ ਭਾਲ ਕਰ ਰਹੇ ਹੋ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਇਸ ਵੀਡੀਓ ਵਿੱਚ ਅਸੀਂ ਕਪੂਰਥਲਾ ਵਿੱਚ ਟੌਪ ਦੀਆਂ ਤਿੰਨ ਬਿਊਟੀ ਅਕੈਡਮੀਆਂ ਬਾਰੇ ਜਾਣਕਾਰੀ ਪ੍ਰਦਾਨ ਕਰਾਂਗੇ। ਆਓ ਜਾਣਦੇ ਹਾਂ ਕਿ ਕਪੂਰਥਲਾ ਵਿੱਚ ਟੌਪ ਦੀਆਂ ਤਿੰਨ ਬਿਊਟੀ ਅਕੈਡਮੀਆਂ ਕਿਹੜੀਆਂ ਹਨ। ਕਪੂਰਥਲਾ ਵਿੱਚ ਟੌਪ ਦੀਆਂ ਤਿੰਨ ਬਿਊਟੀ ਅਕੈਡਮੀਆਂ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਹੈ Orion International School of Beauty and Wellness, Kapurthala. ਦੂਜੇ ਨੰਬਰ ਤੇ ਆਉਂਦੀ ਹੈ 99 Institute of Beauty and Wellness, Kapurthala ਅਤੇ ਤੀਜੇ ਨੰਬਰ ਤੇ ਆਉਂਦੀ ਹੈ ਐਟੀਟਿਊਡ ਲਗਜ਼ਰੀ ਸੈਲੂਨ ਅਤੇ ਅਕੈਡਮੀ, ਕਪੂਰਥਲਾ। ਆਓ ਹੁਣ ਇਹਨਾਂ ਅਕੈਡਮੀਆਂ ਬਾਰੇ ਵਿਸਤ੍ਰਿਤ ਵਿੱਚ ਜਾਣਕਾਰੀ ਪ੍ਰਦਾਨ ਕਰੀਏ। Orion International School of Beauty and Wellness the Kapurthala branch Kapurthala ਵਿੱਚ ਬਿਊਟੀ ਕੋਰਸਾਂ ਲਈ ਪਹਿਲੇ ਸਥਾਨ ਤੇ ਆਉਂਦੀ ਹੈ। Orion International School of Beauty and Wellness, Kapurthala ਵਿੱਚ ਇੱਕ ਬੈਚ ਵਿੱਚ 30 ਤੋਂ 35 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਟ੍ਰੇਨਿੰਗ ਬਹੁਤ ਹੀ ਪ੍ਰੋਫੈਸ਼ਨਲ ਤੇ ਐਕਸਪੀਰੀਅੰਸ ਟ੍ਰੇਨਰ ਦੁਆਰਾ ਦਿੱਤੀ ਜਾਂਦੀ ਹੈ। Orion International School of Beauty and Wellness, Kapurthala ਵਿੱਚ ਪੂਰੇ ਬਿਊਟੀ ਪਾਰਲਰ ਕੋਰਸ 1 ਸਾਲ ਤੱਕ ਚੱਲਦਾ ਹੈ ਅਤੇ ਇਸ ਦੀ ਕੀਮਤ ਲਗਭਗ 5 ਲੱਖ ਰੁਪਏ ਹੈ। ਸਟੂਡੈਂਟਸ ਪੂਰੇ ਬਿਊਟੀ ਪਾਰਲਰ ਕੋਰਸ ਤੋਂ ਇਲਾਵਾ professional makeup course, hair course, nail course, skin course ਸਮੇਤ 20 ਤੋਂ ਵੱਧ ਕੋਰਸ ਕਰ ਸਕਦੇ ਹਨ। ਓਰੇਨ ਇੰਟਰਨੈਸ਼ਨਲ ਅਕੈਡਮੀ ਦੀ ਕਪੂਰਥਲਾ ਬ੍ਰਾਂਚ ਦੂਜੀਆਂ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਪਲੇਸਮੈਂਟ ਅਤੇ ਇੰਟਰਨਸ਼ਿਪ ਦਿੰਦੀ ਹੈ ਅਤੇ ਇੱਥੋਂ ਕੋਰਸ ਪੂਰਾ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੌਬਸ ਲੱਭਣੀਆਂ ਪੈਂਦੀਆਂ ਹਨ। ਜੇਕਰ ਤੁਸੀਂ Orion International School of Beauty and Wellness, Kapurthala ਵਿੱਚ ਦਾਖਲਾ ਲੈਣ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਕਪੂਰਥਲਾ ਵਿੱਚ ਬਿਊਟੀ ਕੋਰਸਾਂ ਲਈ ਦੂਜੇ ਨੰਬਰ ਤੇ ਆਉਂਦੀ ਹੈ 99 Institute of Beauty and Wellness the Kapurthala branch. 99 Institute of Beauty and Wellness, Kapurthala branch students ਨੂੰ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ makeup course, hair course, nail course, skin course, ਪੂਰੇ ਬਿਊਟੀ ਪਾਰਲਰ ਕੋਰਸ ਆਦਿ ਵਿੱਚ ਵੀ ਟ੍ਰੇਨਿੰਗ ਦਿੰਦੀ ਹੈ। 99 Institute of Beauty and Wellness, Kapurthala ਵਿੱਚ ਇੱਕ ਸਿੰਗਲ ਬੈਚ ਵਿੱਚ 30 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। 99 Institute of Beauty and Wellness, Kapurthala ਵਿੱਚ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ 4 ਲੱਖ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ 10 ਤੋਂ 12 ਮਹੀਨੇ ਹੈ। 99 Institute of Beauty and Wellness, Kapurthala ਵਿੱਚ ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੇ ਵੀ ਵਧੀਆ ਰਿਵਿਊਜ਼ ਦਿੱਤੇ ਹਨ। 99 Institute of Beauty and Wellness, Kapurthala branch ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ 99 Institute of Beauty and Wellness ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੇ ਕੋਰਸ ਪੂਰਾ ਕਰਨ ਵਾਲੇ ਕੁਝ ਹੀ ਸਟੂਡੈਂਟਸ ਨੂੰ ਆਪਣੇ ਆਪ ਜੌਬਸ ਲੱਭਣੀਆਂ ਪੈਂਦੀਆਂ ਹਨ।
ਜੇਕਰ ਤੁਸੀਂ 99 Institute of Beauty and Wellness Kapurthala ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਬਿਊਟੀ ਕੋਰਸਾਂ ਲਈ ਐਟੀਟਿਊਡ ਲਕਜ਼ਰੀ ਸੈਲੂਨ ਅਤੇ ਅਕੈਡਮੀ ਕਪੂਰਥਲਾ ਵਿੱਚ ਤੀਜੇ ਸਥਾਨ ਤੇ ਆਉਂਦੀ ਹੈ। ਇੱਥੇ ਬਹੁਤ ਹੀ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। Attitude Luxury Saloon and Academy Kapurthala branch ਦੇ ਇੱਕ ਬੈਚ 30 ਤੋਂ 35 ਸਟੂਡੈਂਟਸ ਨੂੰ ਟ੍ਰੇਨਿੰਗ ਦਿੰਦਾ ਹੈ। Attitude Luxury Saloon and Academy Kapurthala ਵਿੱਚ ਇੱਕ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਲਗਭਗ 3 ਲੱਖ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ 1 ਸਾਲ ਹੈ। ਐਟੀਟਿਊਡ ਲਗਜ਼ਰੀ ਸੈਲੂਨ ਅਤੇ ਅਕੈਡਮੀ ਦੀ ਕਪੂਰਥਲਾ ਵਿੱਚ ਸਿਰਫ ਇੱਕ ਬ੍ਰਾਂਚ ਹੈ, ਇਸ ਲਈ ਸਟੂਡੈਂਟਸ ਨੂੰ ਕੋਰਸ ਕਰਨ ਲਈ ਉੱਥੇ ਆਉਣਾ ਪੈਂਦਾ ਹੈ। Attitude Luxury Saloon and Academy ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਵਧੀਆ ਹੈ ਅਤੇ ਕੋਰਸ ਪੂਰਾ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੌਬਸ ਲੱਭਣੀ ਪੈਂਦੀਆਂ ਹਨ। Attitude Luxury Saloon and Academy Kapurthala ਵਿੱਚ ਦਾਖਲਾ ਲੈਣ ਲਈ ਸਟੂਡੈਂਟਸ ਨੂੰ ਸਕਰੀਨ ਤੇ ਦਿੱਤੇ ਪਤੇ ਤੇ ਜਾਣਾ ਚਾਹੀਦਾ ਹੈ। ਜੇਕਰ ਤੁਸੀਂ ਬਿਊਟੀ ਪਾਰਲਰ ਕੋਰਸਾਂ ਵਿੱਚ ਮਾਹਿਰ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀਆਂ ਟੌਪ ਦੀਆਂ ਬਿਊਟੀ ਅਕੈਡਮੀਆਂ ਵਿੱਚੋਂ ਕਿਸੇ ਇੱਕ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਵਿੱਚ ਤੁਹਾਨੂੰ ਬਹੁਤ ਮਾਹਿਰ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਤੁਹਾਨੂੰ ਬਿਊਟੀ ਇੰਡਸਟਰੀ ਵਿੱਚ ਮਾਹਿਰ ਬਣਾਉਂਦਾ ਹੈ ਅਤੇ ਇਸ ਕਾਰਨ ਭਾਰਤ ਅਤੇ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਤੁਹਾਨੂੰ ਜੌਬ ਦੀ ਪੇਸ਼ਕਸ਼ ਕਰਦੇ ਹਨ। ਜੇਕਰ ਤੁਸੀਂ ਭਾਰਤ ਦੇ ਟੌਪ ਦੇ ਬਿਊਟੀ ਕੋਰਸਾਂ ਵਿੱਚੋਂ ਇੱਕ ਤੋਂ ਬਿਊਟੀ ਪਾਰਲਰ ਕੋਰਸ ਕਰਨਾ ਚਾਹੁੰਦੇ ਹੋ, ਤਾਂ ਹੇਠਾਂ ਅਸੀਂ ਭਾਰਤ ਦੀਆਂ ਟੌਪ ਦੀਆਂ ਤਿੰਨ ਪੂਰੇ ਬਿਊਟੀ ਪਾਰਲਰ ਕੋਰਸ ਪ੍ਰਦਾਨ ਕਰਨ ਵਾਲੀਆਂ ਅਕੈਡਮੀਆਂ ਬਾਰੇ ਜਾਣਕਾਰੀ ਦਿੱਤੀ ਹੈ। ਇਹ ਪੂਰੇ ਭਾਰਤ ਵਿੱਚ ਟੌਪ ਦੀਆਂ ਤਿੰਨ ਅਜਿਹੀਆਂ ਬਿਊਟੀ ਅਕੈਡਮੀਆਂ ਹਨ, ਜਿੱਥੇ ਸਟੂਡੈਂਟਸ ਕੋਰਸ ਪੂਰਾ ਕਰ ਸਕਦੇ ਹਨ ਅਤੇ ਬਹੁਤ ਮਾਹਿਰ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਇੰਡੀਆ ਦੀਆਂ ਟੌਪ ਤਿੰਨ ਬਿਊਟੀ ਪਾਰਲਰ ਕੋਰਸ ਕਰਵਾਉਣ ਵਾਲੀਆਂ ਅਕੈਡਮੀਆਂ ਵਿੱਚ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਬੈਸਟ ਜੌਬ ਪਲੇਸਮੈਂਟ ਕਰਕੇ ਲਗਾਤਾਰ 6 ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਹਾਈ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਕੁਆਲਿਟੀ ਹਾਈ ਰੱਖਣ ਲਈ ਇੱਕ ਬੈਚ ਵਿੱਚ 12 ਤੋਂ 15 ਸਟੂਡੈਂਟਸ ਨੂੰ ਰੱਖਿਆ ਜਾਂਦਾ ਹੈ, ਤਾਂ ਜੋ ਇੱਕ ਇੱਕ ਬੱਚੇ ਤੇ ਫੋਕਸ ਹੋ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ Master in International Cosmetology course India ਦਾ ਸਭ ਤੋਂ ਬੈਸਟ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਇੱਥੇ ਪੂਰੇ ਇੰਡੀਆ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਤੋਂ ਸਟੂਡੈਂਟਸ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ International Academy makeup course, beauty course, eyelash extension course, hair course, nails course, microblading course ਅਤੇ ਇੰਟਰਨੈਸ਼ਨਲ ਕੋਰਸਸ ਦੇ ਲਈ ਇੰਡੀਆ ਦੀ ਬੈਸਟ ਅਕੈਡਮੀ ਮੰਨੀ ਗਈ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਦੀਆਂ ਵੱਡੀਆਂ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਇੰਟਰਨੈਸ਼ਨਲ ਕੋਰਸਸ ਦੀ ਕਾਫੀ ਡਿਮਾਂਡ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰਸ ਕੋਰਸ ਵਿੱਚ 100% ਜੌਬ ਪਲੇਸਮੈਂਟ ਦੇ ਲਈ ਫੇਮਸ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਇੰਟਰਨੈਸ਼ਨਲ ਕੋਰਸਸ ਕਰਕੇ ਸਟੂਡੈਂਟਸ ਯੂਨਾਈਟਿਡ ਸਟੇਟਸ, ਕੈਨੇਡਾ, Europe, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੌਬ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਾਂ ਹਨ। ਇਸ ਦੀ ਇੱਕ ਬ੍ਰਾਂਚ ਨੋਇਡਾ ਸੈਕਟਰ 18 ਮੈਟਰੋ ਸਟੇਸ਼ਨ ਦੇ ਨੇੜੇ ਹੈ, ਤਾਂ ਦੂਜੀ ਬ੍ਰਾਂਚ ਦਿੱਲੀ ਦੇ ਰਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਐਡਰੈਸ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ।
VLCC institute ਦੀ ਮੁੰਬਈ ਬ੍ਰਾਂਚ ਭਾਰਤ ਵਿੱਚ ਦੂਜੀ ਸਭ ਤੋਂ ਵੱਡੀ ਬਿਊਟੀ ਕੋਰਸ ਪ੍ਰਦਾਨ ਕਰਨ ਵਾਲੀ ਅਕੈਡਮੀ ਹੈ। ਦੇਸ਼ ਭਰ ਵਿੱਚ VLCC institute ਦੀਆਂ ਬਹੁਤ ਸਾਰੀਆਂ ਬ੍ਰਾਂਚਾਂ ਹਨ, ਪਰ ਹੋਰ VLCC ਬ੍ਰਾਂਚਾਂ ਦੇ ਮੁਕਾਬਲੇ VLCC institute Mumbai ਵਿੱਚ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰ ਹਨ, ਜੋ ਤੁਹਾਨੂੰ ਬਰੀਕੀ ਨਾਲ ਸਮਝਾਉਂਦੇ ਹਨ। VLCC institute ਵਿੱਚ ਇੱਕ ਬੈਚ ਵਿੱਚ 40 ਤੋਂ 50 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਇੱਕ ਪੂਰਾ ਬਿਊਟੀ ਪਾਰਲਰ ਕੋਰਸ ਕਰਨ ਵਿੱਚ ਇੱਕ ਸਾਲ ਲੱਗਦਾ ਹੈ ਅਤੇ ਇਸ ਦੀ ਫੀਸ ਲਗਭਗ 8 ਲੱਖ ਰੁਪਏ ਹੁੰਦੀ ਹੈ। VLCC institute ਦੀ ਮੁੰਬਈ ਬ੍ਰਾਂਚ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ VLCC ਦੀ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਪੂਰਾ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੌਬ ਲੱਭਣੀ ਪੈਂਦੀ ਹੈ। ਤੁਸੀਂ ਸਕਰੀਨ ਤੇ ਦਿੱਤੇ VLCC institute Mumbai branch ਦੇ ਐਡਰੈਸ ਤੇ ਜਾ ਸਕਦੇ ਹੋ। ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਭਾਰਤ ਵਿੱਚ ਬਿਊਟੀ ਪਾਰਲਰ ਕੋਰਸ ਵਾਸਤੇ ਤੀਜੇ ਨੰਬਰ ਤੇ ਆਉਂਦੀ ਹੈ। ਲੈਕਮੇ ਅਕੈਡਮੀ ਦੀਆਂ ਦੇਸ਼ ਭਰ ਵਿੱਚ ਕਈ ਬ੍ਰਾਂਚਾਂ ਹਨ, ਪਰ ਹੋਰ ਬ੍ਰਾਂਚਾਂ ਦੇ ਮੁਕਾਬਲੇ ਲੈਕਮੇ ਅਕੈਡਮੀ ਮੁੰਬਈ ਵਿੱਚ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸਡ ਟ੍ਰੇਨਰ ਹਨ, ਜੋ ਤੁਹਾਨੂੰ ਬਰੀਕੀ ਨਾਲ ਸਮਝਾਉਂਦੇ ਹਨ। ਲੈਕਮੇ ਅਕੈਡਮੀ ਦਾ ਮੁੰਬਈ ਦਾ ਇੱਕ ਬੈਚ 30 ਤੋਂ 40 ਸਟੂਡੈਂਟਸ ਦਾ ਹੁੰਦਾ ਹੈ। ਇੱਥੇ ਪੂਰਾ ਬਿਊਟੀ ਪਾਰਲਰ ਕੋਰਸ ਇੱਕ ਸਾਲ ਲੈਂਦਾ ਹੈ ਅਤੇ ਇਸ ਦੀ ਕੀਮਤ 5,50,000 ਰੁਪਏ ਹੁੰਦੀ ਹੈ। ਲੈਕਮੇ ਅਕੈਡਮੀ ਮੁੰਬਈ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਇਸ ਦੀਆਂ ਦੂਜੀਆਂ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ। ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੌਬ ਲੱਭਣੀ ਪੈਂਦੀ ਹੈ। ਤੁਸੀਂ ਸਕਰੀਨ ਤੇ ਦਿੱਤੇ ਐਡਰੈਸ ਤੇ ਜਾ ਸਕਦੇ ਹੋ। ਤਾਂ ਦੋਸਤੋ, ਪੰਜਾਬ ਦਾ ਬੈਸਟ ਹੇਅਰ ਡਰੈਸਰ ਕੌਣ ਹੈ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਅਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਇਸੇ ਤਰ੍ਹਾਂ ਆਪਣੇ ਕਰੀਅਰ ਨਾਲ ਜੁੜੀ ਜਾਣਕਾਰੀ ਲਈ ਸਾਡੇ YouTube channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ।